ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਤੇ ਕਰਾਂ ਭਾਜੀ ਉਹਨਾਂ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਹੈਗਾ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਆ ਵੀਡੀਓ ਬਣਾਉਣ। 8 ਨਗ ਮੱਝਾਂ ਦੇ ਵਿੱਚ ਹੋਣਗੇ, 4 ਮੱਝਾਂ ਬੱਚਿਆਂ ਵਾਲੀਆਂ, ਇੱਕ ਤੋਕੜ ਗੱਭਣ ਤੇ ਬਾਕੀ ਵੀ ਦੋਸਤੋ ਨਗ ਜਿਹੜੇ ਸਾਰੇ ਸੂਏ ਸਵਾਏ ਆ ਜੀ। ਡਿਟੇਲ ਸਾਰੀ ਆਪਾਂ ਭਾਜੀ ਉਹਨਾਂ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਕਰਦੇ ਹਾਂ, ਹਰ ਵੀਡੀਓ ਦੇ ਵਿੱਚ ਬੇਨਤੀ ਉਹ ਕਰੀਦੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ, ਉਹ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਬਾਈ ਨਾਲ ਕਰਦੇ ਆ ਗੱਲਬਾਤ, ਡਿਟੇਲ ਸਾਰੀ ਪੁੱਛਦੇ ਆ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਜੀ। ਆਓ ਕਰੀਏ ਗੱਲਬਾਤ ਬਾਈ ਨਾਲ, ਡਿਟੇਲ ਸਾਰੀ ਪੁੱਛਦੇ ਹਾਂ ਜੀ। ਹਾਂਜੀ ਬਾਈ ਗੁਰਵਰਿਆਮ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਖੈਰਾ ਸਾਹਿਬ।
ਹੋਰ ਠੀਕ ਠਾਕ ਜੀ?
ਵਧੀਆ ਜੀ। ਹੋਰ ਖੈਰਾ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣਾ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਰਿਕੁਐਸਟ ਬੇਨਤੀ ਇਹੋ ਹੁੰਦੀ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਤੇ ਬਾਕੀ ਜਿੰਨੇ ਭੈਣ ਭਰਾ ਵੀਡੀਓ ਵੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ
ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਵੀ ਜਿਹੜਾ ਕੋਈ ਗਰੀਬ ਆਪਣਾ ਤੋਂ ਹਰ ਕਿਸੇ ਲੈਵਲ ਦਾ ਡੰਗਰ ਹੁੰਦਾ, ਜਿਹਨੇ ਕੋਈ ਡੰਗਰ ਲੈਣਾ ਅਗਲੇ ਦਾ।
ਸ਼ੁਕਰੀਆ ਜੀ। ਸਾਰੇ ਇੱਕ ਭੈਣ ਭਰਾ ਦੇ ਕੋਲ ਪਹੁੰਚ ਜੇ ਹੈ। ਹਾਂ ਠੀਕ ਹੈ।
ਬਾਕੀ ਬੇਨਤੀ ਇਹੋ ਜੀ ਵੀ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਬਕਾਇਦਾ।
ਤਸੱਲੀ ਕਰਕੇ ਆਪਣੀ, ਹੈ ਨਾ।
ਜੇ ਸ਼ਾਰਟ ਤੁਹਾਨੂੰ ਸ਼ੋਅ ਹੁੰਦਾ ਤੇ ਨੰਬਰ ਆਪਾਂ ਦੋਵੇਂ ਦੱਸ ਦੇਣੇ ਆ, ਮੈਸੇਜ ਕਰੋ ਤੇ ਉਸੇ ਵੇਲੇ ਇਨਫੋਰਮੇਸ਼ਨ ਆਪਾਂ ਜਿਹੜੇ ਡੰਗਰਾਂ ਦੀ ਹੋਈ ਆਪਾਂ ਪਾ ਦਾਂਗੇ।
ਠੀਕ ਹੈ ਜੀ।
ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ ਤੇ ਘਰੇ ਆ ਕੇ ਤੇ ਆਪਦੀ ਤਸੱਲੀ ਕਰਕੇ ਕਰੋ।
ਠੀਕ ਹੈ ਜੀ।
ਤੇ ਬਾਕੀ ਜਿਹੜਾ ਕੋਈ ਭੈਣ ਭਰਾ ਸਵੇਰੇ ਆਉਂਦਾ, ਸਾਈ ਦਾ ਬਿਆਨੇ ਦਾ ਟਾਈਮ ਹੋਊਗਾ 24 ਘੰਟਿਆਂ ਦਾ।
ਠੀਕ ਹੈ ਜੀ।
ਜੇ ਕੋਈ ਉਸੇ ਵੇਲੇ ਆ ਸਕਦਾ ਭਾਵੇਂ ਸਾਈ ਨਾ, ਤੇ ਬੇਨਤੀ ਫੇਰ ਇਹੋ ਆ ਵੀ ਆਓ ਤੇ ਤਸੱਲੀ ਕਰਕੇ ਕਰੋ।
ਸਾਈ ਉਹਨਾਂ ਪਾਵੇ, ਹੈ ਨਾ ਜੀ। ਹਾਂਜੀ ਤੇ ਹਾਂਜੀ।
ਤੇ ਬਾਕੀ ਨਾਂ ਜੇ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ।
ਫੋਨ ਨੰਬਰ ਜੇ 6284441127, 62844117।
ਹਾਂਜੀ।
ਦੂਜਾ ਨੰਬਰ ਜੇ 708901127, 708901127।
ਠੀਕ ਹੈ ਜੀ।
ਫੋਨ ਕਰੋ, ਪਹਿਲੀ ਗੱਲ ਤੇ ਪਹਿਲੀ ਰਿੰਗ ਤੇ ਚੁੱਕੀ ਦਾ, ਨਹੀਂ ਤੇ WhatsApp ਦੋਵਾਂ ਨੰਬਰਾਂ ਤੇ ਅਵੇਲੇਬਲ ਹੈਗਾ, ਮੈਸੇਜ ਕਰੋ, ਉਸੇ ਵੇਲੇ ਵੀਡੀਓ ਆ ਜੂਗੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਅੱਛਾ ਵਰਿਆਮ ਸਿੰਘ ਜੀ, ਅੱਜ ਆਪਣੇ ਕੋਲ ਟੋਟਲ 8 ਨਗ ਹੈ, ਜਿਹਨਾਂ ਦੇ ਵਿੱਚ ਤੋਕੜ ਗੱਭਣ ਵੀ ਹੈਗੇ ਆ, ਬੱਚਿਆਂ ਵਾਲੇ ਵੀ।
8 ਨਾ ਗਿਆ ਜੀ। ਹਾਂਜੀ, ਅੱਜ ਹੀ ਭਾਜੀ ਡੰਗਰਾਂ ਅੱਜ ਹੀ ਲਿਆਂਦੇ ਹੁਣੇ ਗਾੜੀ ਚੜੀ।
ਹਾਂਜੀ ਹਾਂਜੀ।
ਵੀਡੀਓ ਕੱਲੇ ਕੱਲੇ ਭੈਣ ਭਰਾ ਨੂੰ ਨਹੀਂ ਪਾਈ ਜਾਂਦੀ, ਜੇ ਪਾਈ ਦੀ ਤਾਂ ਡਿਟੇਲ ਨਹੀਂ ਦੱਸੀ ਜਾਂਦੀ।
ਠੀਕ ਹੈ ਜੀ।
ਤੇ ਚਲੋ ਇਹ ਆ ਵੀ ਜਿੱਦਾਂ ਜਿੱਦਾਂ ਵੀ ਡੰਗਰ ਬੱਚਿਆਂ ਵਾਲੀਆਂ ਪੰਜ ਮਹੀਆਂ, ਇੱਕ ਬੱਚਾ ਮਰ ਗਿਆ, ਆਪਾਂ ਦਿਖਾ ਦੇਣਾ ਸਾਹਮਣੇ ਭੈਣ ਭਰਾਵਾਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਕੱਟੀਆਂ ਵੀ ਆ, ਕੱਟੇ ਵੀ ਆ, ਇੱਕ ਮੈਂ ਤੋਕੜ ਗੱਭਣ ਹੋਊਗੀ, ਨੀਲੀ ਰਾਵੀ ਮੋਹਰਾ ਵੀ ਆ।
ਠੀਕ ਹੈ ਜੀ।
ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਫੇਰ ਬੇਨਤੀ ਇਹੋ ਹੀ ਆ।
ਠੀਕ ਹੈ ਜੀ।
ਤੇ ਕਿਉਂਕਿ ਕਈ ਵਾਰੀ ਭੈਣ ਭਰਾ ਕਈ ਕਨਫਿਊਜ਼ ਹੋ ਜਾਂਦੇ ਆ, ਵੀਡੀਓ ਸਾਰੀ ਵੇਖ ਕੇ ਤੇ ਫੇਰ ਆਪਾਂ ਨੂੰ ਬਕਾਇਦਾ ਜਿਹੜਾ ਡੰਗਰ ਪਸੰਦ ਸਕਰੀਨਸ਼ਾਟ ਲੈ ਕੇ ਉਹਦੀ ਫੋਟੋ ਪਾ ਲਓ, ਭੁਲੇਖਾ ਨਾ ਲੱਗੇ।
ਤੇ ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਨੰਬਰ ਵਾਈਜ਼ ਦੱਸੇ ਸਾਰੇ ਆਪਣੇ।
ਨੰਬਰ ਵਾਈਜ਼ ਆਪਾਂ ਦੱਸਾਂਗੇ, ਨੰਬਰ ਵਾਈਜ਼ ਅਗਲਾ ਪੁੱਛ ਸਕਦਾ ਆ।
ਹਾਂਜੀ, ਦੱਸੋ ਜੀ। ਇੱਕ ਨੰਬਰ ਤੋਂ ਸ਼ੁਰੂ ਕਰਦੇ।
ਭਾਜੀ ਨੀਲੀ ਰਾਵੀ ਦੀ ਮਹੀਂ ਜੇ,
ਹਾਂਜੀ।
ਮਗਰ ਇਹਦੇ ਕਟਾ,
ਹਾਂਜੀ ਵਰਿਆਮ ਸਿੰਘ ਜੀ, ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਭਾਜੀ ਸੂਈ ਨੂੰ ਇਹ ਜੇ ਮਹੀਂ ਨੂੰ ਕੋਈ 1.5 2 ਮਹੀਨੇ।
ਜੀ।
2 ਮਹੀਨੇ। ਬਾਕੀ ਕਟਾ ਆਪਾਂ ਵਿਖਾ ਦਿੰਨੇ, ਤੁਸੀਂ ਵਿਖਾ ਦਿਓ, ਮਿਲਾ ਦਿਓ ਝਾਤੀ।
ਠੀਕ, ਲਓ ਜੀ, ਬੱਚਾ ਤੁਹਾਨੂੰ ਦਿਖਾ ਦਿੰਦੇ।
ਬਾਕੀ ਸਵੇਰੇ ਭਾਜੀ ਸਾਰਾ ਮਾਲ ਅੱਜ ਹੀ ਆਇਆ ਜੀ ਤੇ 10 11 ਵਜੇ 10 ਵਜੇ ਮਹੀਂ ਚੋ ਕੇ ਲਿਆਂਦੀ ਜੀ।
ਹਾਂਜੀ, ਆ ਜੇ ਕੱਟਾ ਦਾ ਹੈ ਨਾ। ਠੀਕ ਹੈ ਜੀ, ਲਓ ਜੀ, ਕਰਿਓ ਚੈੱਕ ਜੀ। ਆ ਜੇ ਕੱਟਾ ਤੇ ਮਗਰ। ਠੀਕ ਹੈ ਜੀ, 2 ਤੋਂ 2.5 ਮਹੀਨੇ ਦਾ ਟਾਈਮ ਹੋ ਗਿਆ ਸੂਈ ਨੂੰ।
ਹਾਂਜੀ ਹਾਂਜੀ, ਦੁੱਧ ਭਾਵੇਂ ਆਪਾਂ 9-10 ਲੀਟਰ ਉਹਨਾਂ ਆਖਿਆ, ਆਪਾਂ 8 ਕਹਿ ਕੇ ਦੇਣੀ ਜੇ, ਪੱਕਾ ਲੋਹੇ ਵਰਗਾ ਤੇ ਨੀਲੀ ਰਾਵੀ ਦੀ ਨਸਲ ਚ ਮਹੀਂ ਆਉਂਦੀ।
ਠੀਕ ਹੈ ਜੀ। ਹਾਂਜੀ, ਪਿਓਰ ਨੀਲੀ ਰਾਵੀ ਹੈ ਨਾ ਜੀ।
ਹਾਂ, ਸੂਆ ਦੂਜਾ, ਬਾਕੀ ਭੈਣ ਭਰਾਵਾਂ ਦੇ ਗਾੜੀ ਆ, ਤੀਜਾ ਵਾਲੇ, ਚੌਥਾ ਵਾਲੇ, 10ਵਾਂ ਲਾਵੇ ਆਪਦੀ ਸਮਝ ਵਿੱਚ।
ਹਾਂਜੀ, 8 ਲੀਟਰ ਦੁੱਧ ਤਿਆਰ ਹੈ ਜੀ।
ਹਾਂਜੀ, 8 ਲੀਟਰ ਲਾ ਕੇ ਕੋ ਲਵੇ ਆਪ।
ਠੀਕ ਹੈ ਜੀ, ਤੇ ਇਹਦੀ ਵਰਿਆਮ ਸਿੰਘ ਜੀ ਅੱਜ ਪਹੁੰਚ ਕਿੰਨੇ ਚ, ਕਿੰਨੇ ਚ ਪਹੁੰਚ ਕਰਨੀ ਹੈ?
ਹਾਂਜੀ ਹਾਂਜੀ ਹਾਂਜੀ, ਪਹੁੰਚ ਭਾਜੀ ਜਾਇਜ਼ ਹੀ ਆ। ਚਲੋ ਆਪਾਂ ਬਾਜ਼ਾਰ ਦੇ ਹਿਸਾਬ ਨਾਲ ਚੱਲਣਾ ਪੈਂਦਾ, ਅੱਗੋਂ ਵੀ ਤੁਹਾਨੂੰ ਪਤਾ ਕੰਮ ਤੇਜ਼ ਆ ਬਾਹਰ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ।
ਹਾਂਜੀ ਹਾਂਜੀ, ਪਹਿਲੀ ਗੱਲ ਤੇ ਜੇ ਹਿਸਾਬ ਲਾਈਏ ਤੇ ਡੰਗਰ ਦੇ ਮੁੱਲ ਮਾਲ ਬੜਾ ਤੇਜ਼ ਆ, ਤੇ ਤਾਂ ਵੀ ਚਲੋ ਆਪਾਂ ਡੰਗਰ ਆਪਾਂ ਭਾਅ ਹੀ ਲਿਆਉਣਾ ਤੇ ਭਾਅ ਹੀ ਦੇਣਾ।
ਠੀਕ ਹੈ ਜੀ,
ਤੇ ਨੀਲੀ ਰਾਵੀ ਦੀ ਮਹੀਂ ਆ, ਕਰ ਦਈਏ ਪਹੁੰਚ ਇਹਦੀ 75,000 ਚ।
ਕਰ ਦਿਓ ਜੀ, ਜ਼ਰੂਰ ਕਰੋ।
ਹਾਂਜੀ, ਇੱਕ ਹੀ ਸਾਰੇ ਫਾਹੇ ਵੱਢ ਕੇ ਪੂਰੇ 68,000 ਦੇ ਵਿੱਚ ਪਹੁੰਚ ਜੇ, 100 ਕਿਲੋਮੀਟਰ ਤੱਕ ਗੱਡੀ ਕੋ ਆਪਦੀ ਲਿਆਉਂਦਾ, 65,000 ਦੀ ਮਹੀਂ ਆਪਾਂ ਦੇਣੀ ਆ।
ਹਾਂਜੀ ਹਾਂਜੀ, ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, 64 ਵਾਲਾ ਵੀ ਫੋਨ ਨਾ ਲਾਵੇ, 64.5 ਵਾਲਾ ਲਾਵੇ, 65 ਦੀ ਮਹੀਂ ਆਪਾਂ ਦੇਣੀ ਆ।
ਠੀਕ ਹੈ ਜੀ, ਠੀਕ ਹੈ ਜੀ।
ਦੋ ਡੰਗ ਚੋ ਕੇ ਖੜੇ ਆਪਣੇ ਘਰੇ। ਹਾਂਜੀ ਹਾਂਜੀ,
ਲਓ ਜੀ ਦੋਸਤੋ, ਸੂਆ ਦੂਜਾ ਸੂਈ, 8 ਕਿਲੋ ਦੁੱਧ ਮੌਜੂਦਾ ਤਿਆਰ, ਬੱਚਾ ਤੇ ਮਗਰ ਕੱਟਾ ਤੁਹਾਨੂੰ ਵਿਖਾਤਾ। ਇਹਦੀ ਪਹੁੰਚ ਹੈ ਜਿਹੜੀ 100 ਕਿਲੋਮੀਟਰ ਤੱਕ 68,000 ਰੁਪਏ ਦੇ ਵਿੱਚ ਹੋਊਗੀ। ਲਓ ਜੀ, ਕਰ ਲਿਓ ਚੈੱਕ। ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆ ਗਿਆ ਤੇ ਫੇਰ ਦੋਸਤੋ ਤੁਹਾਨੂੰ ਮੱਝ ਮਿਲ ਜਾਣੀ ਆ 65,000 ਰੁਪਏ ਦੀ।
ਨੀਲੀ ਰਾਵੀ ਚ ਆਉਂਦੀ ਭਾਜੀ ਬਿੱਲੀ।
ਨੀਲੀ ਰਾਵੀ ਦੀ ਮੱਝ ਹੈ, ਦੁੱਧ ਦੋਸਤੋ 8 ਕਿਲੋ ਤਿਆਰ ਆ। ਆ ਲਓ ਜੀ, ਵੇਖੋ ਜੀ,
ਮੈਂ ਨਾ ਜੀ ਨੀਲੀ ਰਾਵੀ ਦੀਆਂ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਜੇ, ਬਾਕੀ ਅੱਖ ਜਿਹੜੀ ਉਹ ਵੀ ਬਿੱਲੀ ਮਣਕੀ ਆ।
ਲਓ ਜੀ, ਵੇਖ ਲਓ ਜੀ, ਲਿਓ ਜੀ।
ਹਾਂਜੀ ਹਾਂਜੀ, ਬਾਕੀ ਭੈਣ ਭਰਾਵਾਂ ਦੀ ਗਾੜੀ ਇੱਕ ਗੱਲ ਹੋ ਰਿਹਾ ਵੀ ਡੰਗਰ ਮੰਨ ਲਓ ਹੁਣੇ ਲਿਆਂਦੇ ਆ ਤੇ ਇੱਕ ਸਿਆਲ ਦਾ ਕਰਕੇ ਨਵਾਤੇ ਨੂੰ ਤਿੰਨ ਨਵਾਤਾ ਹੋਵੇ ਡੰਗਰ ਦਾ ਰੋਬ ਹੋਰ ਵੱਜ ਜਾਂਦਾ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ, ਮੌਸਮ ਠੰਡ ਵਾਲਾ ਨਾ ਥੋੜ੍ਹਾ ਜਿਹਾ।
ਹਾਂਜੀ ਹਾਂਜੀ, ਜਿੱਦਾਂ ਆਇਆ ਆਪਾਂ ਕੋਈ ਟਾਈਮ ਬਾਜ਼ਾਰ ਨਹੀਂ ਲੱਗਾ, 10-11 ਵਜੇ ਮਹੀਂ ਚੋ ਕੇ ਲਿਆਂਦੀਆਂ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਜੀ ਦੋਸਤੋ, ਬਿਲਕੁਲ ਨਾਰਮਲ ਰੇਟ, ਡਿਟੇਲ ਪ੍ਰੋਪਰ ਦੱਸਤੀ ਹੈ ਬਾਈ ਨੇ। ਇਹ ਇੱਕ ਨੰਬਰ ਦੀ ਡਿਟੇਲ ਹੈ ਜੀ। ਥਣਾਂ ਥੁਣਾਂ ਦੀ ਕੁਆਲਿਟੀ ਚੈੱਕ ਕਰ ਲਓ। ਵਰਿਆਮ ਸਿੰਘ, ਧਾਰਾਂ ਧੂਰਾਂ ਚਾਰੇ ਥਾਂ ਬਰਾਬਰ ਆਉਂਦੀ ਹੈ।
ਮੈਂ ਨਾ ਜੀ ਐ ਪੀੜੀ ਦੇ ਪਾਵੇ ਵਰਗੇ ਥਣ ਕੱਢੂਗੀ ਪਸਮ ਤੋਂ।
ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਭਾਵੇਂ ਨਿਗਾਹ ਆ ਬੱਚਾ ਚੋਲੇ।
ਅੱਛਾ ਜੀ, ਇਸ ਤੋਂ ਅੱਗੇ 2 ਨੰਬਰ ਮੱਝ। ਠੀਕ ਹੈ ਜੀ, ਇਹ ਤੋਂ ਅੱਗੇ 2 ਨੰਬਰ ਬਾਰੇ ਦੱਸੀ ਜੀ।
ਇਹ ਤੋਂ ਅੱਗੇ ਜੀ ਝੋਟੀ ਜੇ ਦੂਜਾ ਸੂਆ ਪਿਓਰ, ਬਾਕੀ ਸਾਂਭੀ ਜਿੱਦਾਂ ਦੀ ਕਿਸੇ ਉਦਾਂ ਦੇ ਭਾਜੀ ਪੈਸੇ ਵੱਟ ਲਏ ਆ।
ਜੀ ਠੀਕ ਹੈ ਜੀ,
ਬਾਕੀ ਭੈਣ ਭਰਾਵਾਂ ਦੇ ਗਾੜੀ ਆਪਦੀ ਸਮਝ ਵੇਖੇ।
ਠੀਕ ਹੈ ਜੀ।
ਇਹਦੇ ਮਗਰ ਕੱਟੀ ਆ ਨਾ, ਇਹਦੇ ਮਗਰ ਕੱਟੀ ਜੇ, ਇਹਨੂੰ ਵੀ ਸੂਈ ਨੂੰ ਕੋਈ 1.5 ਕੁ ਮਹੀਨਾ ਦੋ ਹੋਇਆ।
ਇਹਦੇ ਮਗਰ ਕੱਟੀ ਹੈ ਜੀ। ਆ ਲਓ ਜੀ, ਆ ਜੇ ਕੱਟੀ ਦੇ ਮਗਰ ਦੋਸਤੋ ਬੱਚਾ ਇਹਦੇ ਮਗਰ ਕੱਟੀ ਹੈ।
ਹਾਂਜੀ ਹਾਂਜੀ,
ਚਲੋ ਜੀ, ਆ ਲਓ ਜੀ, ਵੇਖੋ ਜੀ।
ਲਓ ਜੀ, ਕਰ ਲਓ ਚੈੱਕ।
ਇਹਦੇ ਥੱਲੇ ਵੀ ਦੁੱਧ ਭਾਜੀ ਪੱਕਾ ਜਿਹੜਾ ਨਾ 8 ਲੀਟਰ ਹੋਊਗਾ।
ਅੱਛਾ ਜੀ, 8 ਲੀਟਰ ਦੁੱਧ ਮੌਜੂਦ ਹੈ ਨਾ?
ਹਾਂਜੀ ਹਾਂਜੀ ਹਾਂਜੀ, ਪੱਕਾ 8 ਲੀਟਰ ਦੁੱਧ ਆ।
ਠੀਕ ਹੈ, ਹਾਂ
ਇੱਕ ਤੇ ਮਹੀਂ ਇਹ ਦਿਖਾਵਾ ਘੱਟ ਕਰਦੀ ਹੈ, ਕਮਾਲ ਸਾਰਾ ਹੀ ਅੱਜ ਹੀ ਚੋ ਕੇ ਹੁਣੇ ਤੁਹਾਡੇ ਗੜੀ ਗੜੀ ਆਇਆ।
ਠੀਕ ਹੈ ਜੀ,
ਉਦਾਂ ਆਪਣਾ ਹੈਗਾ ਇਹ ਵੀਡੀਓ ਬਣਾਉਣ ਦਾ ਸਵੇਰੇ ਮਨ ਸੀ, ਮੈਂ ਕਿਹਾ ਅੱਜ ਡੰਗਰ ਆਏ ਸਾਂਭ ਸੁੰਭ ਲਵਾਂਗੇ, ਤੇ ਪਰ ਗੱਲ ਇਹ ਆ ਭੈਣ ਭਰਾ ਖਿੱਚ ਬੜੀ ਕਰਨ ਦਾ ਤੇ ਵੀਡੀਓ ਕੱਲੇ ਕੱਲੇ ਨੂੰ ਪੈਂਦੀ ਨਹੀਂ ਭਾਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ, ਤੇ ਵਰਿਆਮ ਸਿੰਘ ਜੀ, ਇਹਦੀ ਕਿੰਨੇ ਚ ਪਹੁੰਚ?
ਇਹਦੀ ਭਾਜੀ ਜਾਇਜ਼ ਹੀ ਆ।
ਹਾਂਜੀ
ਇਹਦੀ
ਹਾਂਜੀ,
ਕਰ ਦਈਏ 70 ਚ।
ਕਰੋ ਜੀ, ਜ਼ਰੂਰ ਕਰੋ। ਮੱਝ ਲਿੱਸੀ ਹੈ ਥੋੜੀ ਜਿਹੀ, ਜਾਇਜ਼ ਜਿਹਾ ਕਰੀਏ।
ਭਾਜੀ ਬੱਚੇ ਵਾਲੀ ਮਹੀਂ ਆ, ਜ਼ਿਆਦਾ ਨਹੀਂ, ਬਾਕੀ ਬਾਜ਼ਾਰ ਦੇ ਹਿਸਾਬ ਨਾਲ ਆਈਏ 5-7 ਹਜ਼ਾਰ ਦਾ ਕੱਟਾ ਹੀ ਆ ਮਗਰ ਤੇ ਕੱਟੀ ਸੌਰੀ।
ਹਾਂਜੀ, ਕੱਟੀ ਹੈ ਜੀ। ਹਾਂਜੀ ਹਾਂਜੀ, ਇਹਦੇ ਮਗਰ ਕੱਟੀ ਜੀ।
ਬਾਕੀ ਭਾਜੀ ਕੱਟੀ ਦਾ ਰੇਟ ਉਹਨਾਂ ਵੱਧ ਜਾਂਦਾ, 7-8 ਹਜ਼ਾਰ ਦੀ ਕੱਟੀ ਆ ਮਗਰ।
ਹਾਂ ਜੀ, ਠੀਕ।
ਹਾਂਜੀ ਹਾਂਜੀ। ਤੇ ਕੱਟੀ ਜਾਂਦੇ ਉਦੋਂ ਮੈਂ ਕਿਹਾ ਮੈਂ ਮਿਲਣੀ ਨਹੀਂ, ਕੀ ਫਾਇਦਾ ਜਦੋਂ ਹੈਗਾ ਬੱਚਾ, ਚਲੋ ਜਾਂ ਤੇ ਨਾ ਹੋਵੇ ਤੇ ਗੱਲ ਵੱਖਰੀ ਹੈ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਹੈ।
ਪੂਰੇ 65,000 ਚ ਕਰ ਦਈਏ ਪਹੁੰਚ ਜੀ।
65,000 ਚ। ਹਾਂਜੀ, ਹੈਗੀ ਗੁੰਜਾਇਸ਼ ਕੋਈ ਵੇਖ ਲਓ, ਨਹੀਂ ਤੇ ਫਿਰ ਜਾਣ ਦਿਓ 65।
ਹਾਂ, ਪੂਰੇ 65,000 ਚ ਪਹੁੰਚ, ਗੱਡੀ ਕੋ ਆਪ ਦੀ ਲਊਗਾ, 62,000 ਦੀ ਮਹੀਂ ਦੇਣੀ।
ਠੀਕ ਹੈ ਜੀ, ਲਿਆਓ ਜੀ, ਤੋੜ ਕੇ ਦਿਖਾਈਏ ਜੀ।
ਹਾਂਜੀ ਹਾਂਜੀ।
ਸੂਆ ਦੂਜਾ ਸੂਈ ਦੋਸਤੋ, ਥੋੜਾ ਜਿਹਾ ਲਿੱਸਾਪਨ ਜ਼ਰੂਰ ਰੱਖਦੀ ਹੈ, ਕਈ ਵਾਰ ਪਸ਼ੂ ਨਾਲ ਸਾਂਭਿਆ ਘੱਟ ਹੁੰਦਾ।
ਬਾਕੀ
ਤੇ ਇਹਦੇ ਮਗਰ ਬੱਚਾ ਕੱਟੀ ਹੈ।
ਇਹਦੇ ਮਗਰ ਕੱਟੀ ਆ ਜੀ।
8 ਲੀਟਰ ਮੌਕੇ ਦਾ ਦੁੱਧ ਤਿਆਰ।
ਹਾਂਜੀ
ਇਹਦੀ ਪਹੁੰਚ ਹੈਗੀ ਜੇ 65,000 ਰੁਪਏ ਦੇ ਵਿੱਚ। ਲਓ ਜੀ, ਕਰਿਓ ਚੈੱਕ, 100 ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ 65,000 ਰੁਪਏ 'ਚ। ਲਓ ਜੀ, ਕਰੋ ਜੀ ਚੈੱਕ। ਮੁੱਲ ਦੋਸਤੋ ਭਾਅ ਬਾਜ਼ਾਰ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੀ ਹੈ।
ਭਾਈ, ਤਾਜੀ ਸੂਈ ਹੋਈ ਤੇ ਇਹਦਾ ਲੱਖ ਰੁਪਈਆ ਮੰਗਣਾ ਕਿਸੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਇਹ ਤੇ ਹੁਣ ਚਲੋ ਸੂਈ 1.5-2 ਮਹੀਨਿਆਂ ਦੀ। ਬਾਕੀ ਇਹ ਆ ਵੀ ਚਲੋ ਦੁੱਧ ਪੀਣ ਵਾਲੀ ਆ ਮੱਝ।
ਦੋ ਨਗ ਤੁਹਾਨੂੰ ਦਿਖਾਤੇ ਆ। ਹਾਂਜੀ, ਤੇ ਤੀਜੇ ਨੰਬਰ ਤੇ ਦਸੀਏ ਡਿਟੇਲ ਆਪਣੇ ਵਰਿਆਮ ਸਿੰਘ।
ਹਾਂਜੀ ਹਾਂਜੀ। ਗਾੜੀ ਭਾਜੀ ਵੱਡੀ ਮਹੀਂ ਜੇ, ਤੇ ਇਹਦਾ ਨਾ ਮੈਂ ਦਾ ਆਪਣਾ ਬੂਛੀ ਬਣੀ ਜੇ ਮੱਝ ਦੀ ਇਹਦੀ।
ਹਾਂਜੀ ਹਾਂਜੀ, ਅੱਛਾ, ਭੂਸ਼ੀ ਤੇ ਮਿਲਦੀ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ, ਬੂਛੀ ਆ ਤੇ ਦੁੱਧ ਦੇ ਥੱਲੇ ਹੈਗਾ ਜੇ ਤੁਹਾਨੂੰ ਮੈਂ ਦੁੱਧ ਦੇ ਥੱਲੇ ਭਾਜੀ 8 ਲੀਟਰ ਜੀ।
ਠੀਕ ਹੈ ਜੀ। ਹਾਂਜੀ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਸੂਈ ਮਹੀਂ ਕੋਈ ਹੋਊਗੀ 1.5 ਕੁ ਮਹੀਨੇ ਦੀ, ਤੇ ਬੱਚਾ ਨਹੀਂ ਹੈਗਾ, ਬੱਚਾ ਮਰਿਆ, ਬੂਛੀ ਆਪਣੇ ਕੋਲ।
ਅੱਛਾ ਜੀ, ਭੂਸ਼ੀ ਤੇ ਮਿਲਦੀ ਹੈ ਨਾ।
ਬੂਛੀ ਤੇ ਮਿਲਦੀ ਪਹਾੜੇ ਤੇ ਇਦਾਂ ਸੁੱਟੋ ਗਾੜੀ ਚੋਣ ਲੱਗਿਆ ਤੇ ਉਸ ਵੇਲੇ ਮਿਲਦੀ।
ਠੀਕ ਹੈ ਜੀ। 8 ਕਿਲੋ ਦੁੱਧ ਤਿਆਰ ਹੈ ਜੀ।
ਬਾਕੀ ਕੱਦ ਬਹੁਤ ਵੱਡਾ। ਹਾਂਜੀ, 8 ਕਿਲੋ ਦੁੱਧ ਪੱਕਾ, ਸੂਆ ਪੱਕਾ ਦੂਜਾ ਜੀ।
ਤੇ ਇਹਦੀ ਵਰਿਆਮ ਕਿੰਨੇ ਚ ਪਹੁੰਚ ਕਰ ਦਿੰਦੇ? ਠੀਕ ਹੈ ਜੀ।
ਭਾਜੀ ਵੱਡੀ ਮੈਂ ਆ, ਜੇ ਬੱਚਾ ਹੁੰਦਾ ਉਹਨਾਂ ਰੇਟ ਵੱਧ ਜਾਣਾ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਜੀ।
ਹੁਣ ਤੁਹਾਨੂੰ ਪਤਾ ਬੱਚੇ ਦੇ ਬਣਾ ਲਿਆਂਦੀ ਵੱਟੇ ਨਾਲ, ਉਸ ਹਿਸਾਬ ਨਾਲ ਹੀ ਆਪਾਂ ਦੇਣੀ।
ਠੀਕ ਹੈ, ਦੱਸੋ ਜੀ ਫਿਰ।
65 ਚ ਕਰ ਦਈਏ ਪਹੁੰਚ, ਪੂਰੇ 60,000 ਚ ਪਹੁੰਚ ਕਰਨੀ ਹੈ।
ਜ਼ਰੂਰ। ਕਿੰਨਾ ਕੁ ਮਾਨਤਾ? 60,000 ਚ
ਗੱਡੀ ਕੋ ਆਪ ਲਿਆਉਂਦਾ, 57,000 ਦੀ ਮਹੀਂ ਦੇਣੀ ਆਪਾਂ।
ਸਭ ਤੋਂ ਘੱਟ ਰੇਟ।
ਹਾਂਜੀ ਹਾਂਜੀ।
ਠੀਕ ਹੈ ਜੀ, ਕੱਢੋ ਜੀ ਬਾਹਰ। 8 ਕਿਲੋ ਦੁੱਧ ਤਿਆਰ, ਭੂਸ਼ੀ ਤੇ ਮਿਲਦੀ ਜੇ, ਪਹਾੜੇ ਤੇ ਮਿਲਦੀ ਹੈ। ਗਾੜੀ ਰੱਖ ਕੇ ਭੂਸ਼ੀ ਭਾਵੇਂ ਪਹਾੜਾ ਰੱਖ ਕੇ ਪਾ ਕੇ ਚੋਲੋ। ਸੂਆ ਦੂਜਾ, ਕੱਦ ਕਾਠ ਮੈਂ ਦਾ ਵੱਡਾ।
ਵੱਡੇ ਢਾਂਚੇ ਦੀ ਮੱਝ ਹੈ ਜੀ।
60,000 ਰੁਪਏ ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ। ਲਓ ਜੀ, ਕਰੋ ਜੀ ਚੈੱਕ।
ਪੂਰੀ ਵੱਡੀ ਮੱਝ ਭਾਜੀ।
ਹਾਂਜੀ, ਤਸੱਲੀ ਕਰ ਲਓ ਜਰੂਰ ਮੇਰੇ ਵੀਰ, ਚੰਗੀ ਤਰ੍ਹਾਂ ਵੀਡੀਓ ਵੇਖਿਆ ਕਰੋ।
ਹਾਂਜੀ, ਮਾਲ ਸਾਰਾ ਹੀ ਦੁੱਧ ਵਾਲਾ ਜੀ ਅੱਜ।
ਹਾਂਜੀ,
ਹਾਂਜੀ,
ਲਓ ਜੀ, ਆ ਜਾਓ, ਕਰੋ ਚੈੱਕ ਜੀ। ਹਾਂਜੀ, ਇਹਦੋਂ ਅੱਗੇ ਆ ਗਿਆ ਵਰਿਆਮ ਸਿੰਘ ਜੀ 4 ਨੰਬਰ।
ਗਾੜੀ ਭਾਜੀ ਡਾਇਮੰਡ ਪੀਸ, ਸੂਆ ਭੈਣ ਭਰਾਵਾਂ ਦੇ ਗਾੜੀ ਆ।
ਹਾਂਜੀ ਹਾਂਜੀ
ਥੋੜੀ ਜੀ ਮੈਂ ਘਰੋਂ ਘੱਟ ਨਿਕਲੀ ਤਾਂ ਡਰਦੀ ਆ।
ਹਾਂਜੀ ਹਾਂਜੀ ਹਾਂਜੀ
ਤੇ ਸੂਆ ਦੂਜਾ ਭੈਣ ਭਰਾਵਾਂ ਦੇ ਗਾੜੀ ਆ।
ਜੀ ਹਾਂ,
ਬਾਕੀ ਕੋਈ ਤੀਜਾ ਵਾਲੇ ਚੌਥਾ ਵਾਲੇ ਆਪਦੀ ਸਮਝ ਵੇਖ ਕੇ ਮੁੜ ਕੇ ਆਂਦੇ ਵਪਾਰੀ ਘੱਟ ਨੇ।
ਚਲੋ ਉਹ ਤੇ ਕਿਸੇ ਨੇ ਆਪਦੀ ਸਮਝ ਲਓ। ਹਾਂਜੀ,
ਉਹਨਾਂ ਦੇ ਕਹਿਣ ਮੁਤਾਬਕ ਦੂਜੇ ਆ, ਤੀਜੇ ਦੀ ਗੱਭਣ ਜੀ।
ਠੀਕ ਹੈ ਜੀ,
ਤੀਜੇ ਦੀ ਗੱਭਣ ਜੇ ਮਈ 3.5 ਚੌਂ ਦੀ।
ਕਨਫਰਮ।
ਹਾਂ, ਕੰਫਰਮ ਆਪਣੇ ਹੱਥੀਂ ਚੈੱਕ ਕਰਾਈ ਆ।
ਠੀਕ ਹੈ ਜੀ,
ਆਪਾਂ 3.5 ਦੀ ਮਈ ਕਹਿ ਕੇ ਦੇਣੀ।
ਠੀਕ ਹੈ ਜੀ। 3.5 ਮਹੀਨੇ ਦੀ ਕਨਫਰਮ ਚੈੱਕ ਪਾਸ ਹੈ ਨਾ ਜੀ।
ਹਾਂਜੀ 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 ਹਾਂ।
ਤੇ ਦੁੱਧ ਕਿੰਨਾ ਚੋਂਦੇ?
ਦੁੱਧ ਭਾਜੀ ਭਾਵੇਂ 6-7 ਲੀਟਰ ਹੋਵੇ, 5 ਕਹਿ ਕੇ ਦੇਣੀ ਆ।
5 ਦੀ ਗਾਰੰਟੀ ਹੈ ਨਾ ਜੀ।
ਹਾਂ, ਪੱਕਾ ਜਿਹੜਾ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦੀ ਵਰਿਆਮ ਪਹੁੰਚ ਕਿੰਨੇ ਜਾਊਗੀ?
ਇਹ ਭਾਜੀ ਤੁਹਾਨੂੰ ਪਤਾ ਗੱਭਣ ਤੇ ਮਈ ਉਹਦਾ ਰਾਜੀ ਆ। ਥੋੜਾ ਜਿਹਾ ਮੈਂ ਨੇ ਆਪਣੇ ਤੋਂ ਚਾਰ ਚੂਰ ਨਹੀਂ ਖਾਦਾ, ਡੰਗਰ ਕਰ ਜਾਂਦਾ ਘਰ ਦਾ।
ਹਾਂਜੀ, ਨਹੀਂ ਕੱਦ ਕਾਠ ਚੰਗਾ ਮੈਂ ਨਾ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਇਹਦੀ ਭਾਜੀ ਜਾਇਜ਼ ਹੀ ਦੇਣੀ ਆਪਾਂ, ਤੋਕੜ ਗੱਭਣ ਜੇ।
ਹਾਂਜੀ, ਠੀਕ ਹੈ ਜੀ। ਹਾਂਜੀ
ਭਾਜੀ ਇਹੋ ਕੱਲਾ ਪੀਸ ਤੋਕੜ ਗੱਭਣ ਤੇ ਲੈਣ ਵਾਲੇ ਬੜੇ ਹੋਣੇ ਭੈਣ ਭਰਾ, ਤੇ ਦੇਣੀ ਆਪਾਂ ਇੱਕ ਨੂੰ ਹੀ ਆ, ਜ਼ਿਆਦਾ ਨੂੰ ਤਾਂ ਦਿੱਤੀ ਨਹੀਂ ਜਾਣੀ, ਹੈ ਕਿ ਨਹੀਂ ਗੱਲ?
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਜੀ।
ਇਹ ਤੇ ਗੱਲ ਇਦਾਂ ਨੇ ਵੀ ਜਦੋਂ ਨੋਟੀਫਿਕੇਸ਼ਨ ਆ ਗਿਆ ਜਿਹਦੇ ਚੱਲਦੀ ਤੇ ਉਸੇ ਵੇਲੇ ਜਾਂ ਘਰੇ ਆ ਜੇ ਤੇ ਜਾਂ ਅਗਲਾ ਸਾਈ ਬਿਆਨਾ ਪਾ ਦੇ, ਹੈ ਕਿ ਨਹੀਂ ਗੱਲ?
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਪੂਰੇ 66,000 ਚ ਪਹੁੰਚ ਜੀ, 100 ਕਿਲੋਮੀਟਰ ਤੱਕ ਗੱਡੀ ਕੋ ਆਪਦੀ ਲਿਆਉਂਦਾ।
66,000। ਹਾਂਜੀ,
63,000 ਦੀ ਮਹੀਂ ਆਪਾਂ ਦੇਣੀ, ਨਾਲ ਦੁੱਧ ਜੇ 5 ਕਿਲੋ, ਨਾਲ ਗੱਭਣ ਜੀ। ਹਾਂਜੀ ਹਾਂਜੀ, 3.5 ਦੀ।
ਕਨਫਰਮ ਚੈੱਕ ਪਾਸ ਹੈ ਨਾ ਜੀ। ਲਿਆਓ ਜੀ, ਤੋਰੋ ਜੀ।
ਹਾਂਜੀ ਹਾਂਜੀ।
ਲਓ ਜੀ, ਮੁੱਲ ਹੋ ਗਿਆ ਦੋਸਤੋ ਇਹਦਾ 66,000 ਰੁਪਇਆ। ਦੁੱਧ 8 ਕਿਲੋ ਜੀ, 5 ਕਿਲੋ।
ਨਹੀਂ ਜੀ ਨਹੀਂ, ਦੁੱਧ ਭਾਜੀ 6-7 ਕਿਲੋ ਆਪਾਂ 5 ਕਹਿ ਕੇ ਦੇਣੀ ਆ ਨਾ, ਆਪਾਂ ਗਲਤ ਕੰਮ ਨਹੀਂ ਕਰਨਾ।
ਹਾਂ, 5 ਕਿਲੋ ਦੁੱਧ, ਹਾਂ 5 ਕਿਲੋ, ਸੌਰੀ 5 ਕਿਲੋ। 3.5 ਮਹੀਨੇ ਦੀ ਕਨਫਰਮ ਚੈੱਕ ਪਾਸ।
ਬਾਕੀ ਲੇਵੇ ਪਣੇ ਵਾਲੀ ਜੀ ਮੱਝ ਵੇਖੋ, ਦਿਖਾਵਾ ਤੇ ਐ ਕਰਦੀ ਜਿਵੇਂ 8 ਕਿਲੋ ਹੁੰਦਾ, ਬਾਕੀ ਜੰਮੀ ਪਲੀ ਮੱਝ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ। ਆ ਲਓ ਜੀ, ਕਰ ਲਓ ਚੈੱਕ।
ਹਾਂਜੀ ਹਾਂਜੀ। ਥੋੜੀ ਨਾ ਘਰੋਂ ਨੀ ਨਾ ਡੰਗਰ ਜਿਹਾ ਨਿਕਲਿਆ ਹੁੰਦਾ, ਉਹ ਫਿਰ ਓਪਰਾ ਬੰਦਾ ਵੇਖ ਕੇ ਡੰਗਰ ਨਾ ਡਰਦਾ।
ਹਾਂਜੀ ਹਾਂਜੀ, ਉਹ ਫਿਰ ਪਹੂ ਗਈਆਂ ਓਪਰਾ ਪਾਣਾ ਕਰ ਜਾਂਦਾ ਨਾ। ਲਓ ਜੀ, ਕਰਿਓ ਚੈੱਕ।
ਹਾਂਜੀ ਹਾਂਜੀ। ਚੌਂ ਦੀ ਗੱਭਣ ਆ, 3.5 ਦੀ ਕਹਿ ਕੇ ਦੇਣੀ ਆਪਾਂ।
3.5 ਮਹੀਨਿਆਂ ਦੀ ਕਨਫਰਮ ਚੈੱਕ ਪਾਸ, 5 ਕਿਲੋ ਦੁੱਧ ਤੇ ਰੇਟ ਹੈਗਾ ਜੀ ਇਹਦਾ ਪਹੁੰਚ ਜਿਹੜੀ ਹੈਗੀ 66,000 ਰੁਪਏ ਦੇ ਵਿੱਚ।
ਹਾਂਜੀ ਹਾਂਜੀ।
ਹਾਂਜੀ, ਇਹਦੇ ਅੱਗੇ ਵਰਿਆਮ ਸਿੰਘ ਜੀ ਆ ਗਿਆ 5 ਨੰਬਰ,
ਭਾਜੀ M29 ਦੀ ਝੋਟੀ, ਅੱਗੇ ਆਪਾਂ ਉਹਨਾਂ ਦੇ ਘਰਾਂ ਚੋਂ ਮਾਲ ਲਿਆਂਦਾ ਵਾ, ਤੇ ਕੱਟੀ ਵੀ ਮਗਰ M29 ਜੀ ਦੇ, ਕੱਟੀ M29 ਦੀ, ਕੱਟਾ ਇਹਦੇ ਮਗਰ ਕੱਟਾ।
M29 ਸੀਮਨ ਦੀ ਹੈ ਨਾ ਜੀ। ਠੀਕ ਹੈ ਜੀ। ਅੱਛਾ, ਇਹਦੇ ਮਗਰ ਕੱਟੀ ਹੈ। ਅੱਛਾ, ਆਪ ਦੋਸਤੋ ਖੁਦ ਇਹ ਜਿਹੜੀ ਮੱਝ ਆ M29 ਸੀਮਨ ਦੀ ਆ ਤੇ ਉਹ ਨਾ।
ਤੇ M29 ਦਾ ਉਹਨਾਂ ਸੀਮਨ ਭਰਾਇਆ ਤੇ ਹੈਗਾ ਕੱਟਾ ਜੇ ਮਗਰ।
ਅੱਛਾ ਜੀ, ਸੀਮਨ M29 ਦਾ ਹੈ ਨਾ ਜੀ, ਕੱਟਾ ਵਾ ਸੀਮਨ ਦਾ।
ਹਾਂਜੀ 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 ਹਾਂ, ਇਹੋ ਨਾ ਬੱਚਾ ਇਹਦਾ।
ਠੀਕ ਹੈ, ਹਾਂ ਠੀਕ ਹੈ।
ਅੱਛਾ ਉਧਰ ਹੈ, ਠੀਕ।
ਬਾਕੀ ਦੋਸਤੋ ਚਲੋ ਇਹ ਤਾਂ ਕੁਦਰਤ ਦੇ ਵਾਸਤੇ ਆ, ਕੱਟੀ ਆਉਣੀ ਜਾਂ ਕੱਟਾ ਆਉਣਾ ਹੈ ਨਾ ਜੀ।
ਤੇ ਇਹ ਥੱਲੇ ਭਾਜੀ ਭਾਵੇਂ 9-10 ਲੀਟਰ ਆਪਾਂ ਆਖੀ ਜਾਈਏ ਕਿ ਦੁੱਧ ਉਹਨਾਂ ਆਖਿਆ ਤੇ ਆਪਾਂ 8 ਕਹਿ ਕੇ ਦੇਣੀ ਹੈ।
ਹਾਂ ਹਾਂ,
ਕੋਈ ਇਹ ਨਾ ਆਖੇ ਵੀ ਮੈਂ ਦਿਖਾਵਾ ਨਹੀਂ ਕਰਦੀ, ਲੇਟ ਚੋਈ ਜੇ ਤੇ ਦੁੱਧ ਮਹੀਂ ਥੱਲੇ 9-10 ਕਿਲੋ ਹੀ, 8 ਕਹਿ ਕੇ ਦੇਣੀ ਆ।
8 ਲੀਟਰ ਹੈ ਨਾ। ਹਾਂਜੀ ਠੀਕ ਹੈ ਜੀ।
ਤੇ ਮਗਰ ਕੱਟਾ ਜੀ,
ਬੱਚਾ ਦਿਖਾ ਦਈਏ। ਆ ਜੇ ਕੱਟਾ ਦੋਸਤੋ ਇਹਦੇ ਮਗਰ ਸੀਮਨ ਚੰਗੇ ਦਾ ਵਾ।
ਇਹ ਕੱਟਾ ਜੀ ਸੂਈ ਕੋ 1.5-2 ਮਹੀਨਿਆਂ ਦੀ ਹੈਗੀ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਵਰਿਆਮ ਸਿੰਘ ਦੁੱਧ ਕਿੰਨਾ ਦੱਸਿਆ? 8 ਕਿਲੋ।
ਦੁੱਧ ਭਾਜੀ 9-10 ਲੀਟਰ ਆ, ਕੰਡਾ ਲਾਵਾਂ 8 ਕਹਿ ਕੇ ਦੇਣੀ ਆਪਾਂ।
ਹਾਂਜੀ ਹਾਂਜੀ, 8 ਕਹਿ ਕੇ ਦੇਣੀ ਹੈ ਨਾ।
ਹਾਂਜੀ ਹਾਂਜੀ।
ਸੂਆ ਪਹਿਲਾ ਸੂਈ?
ਸੂਆ ਪਹਿਲਾ ਜੀ ਪਿਲੋਣ। ਹਾਂਜੀ ਪਿਓਰ।
ਠੀਕ ਹੈ, ਪਿਓਰ ਪਹਿਲਾ ਸੂਆ ਹੈ ਨਾ ਜੀ।
ਹਾਂਜੀ ਹਾਂਜੀ।
ਝੋਟੀ ਹੈ ਜੀ ਬਿਲਕੁਲ ਰਿੰਗ ਸਿੰਘ ਨਿੱਕਾ ਨਿੱਕਾ।
ਦੰਦਾਂ 'ਚ ਵੀ ਛਿੱਗੀ ਜਾਊਗੀ।
ਹਾਂਜੀ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦੀ ਵਰਿਆਮ ਕਿੰਨੇ ਚ ਪਹੁੰਚ ਕਰਨੀ?
ਇਹਦੀ ਭਾਜੀ ਦੱਸਾਂ ਗੱਲ ਕੀ ਆ, ਝੋਟੀ ਨੂੰ ਹਾਥੀ ਧੁਆਤੀ ਹੋਵੇ ਕਬੂਤਰ ਵਰਗੀ ਆ, ਗਾਨੀ ਛਾਨੀ ਪਾਈ ਹੋਵੇ ਤੇ ਲੱਖ ਲੱਖ ਹੀ ਕਰੀ ਜਾਂਦੀ ਆ, ਪਰ ਆਪਾਂ ਜਾਇਜ਼ ਹੀ ਜਾਇਜ਼ ਹੀ ਦੇਣੀ।
ਹਾਂਜੀ ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਸਾਰੇ ਵਾਢੇ ਵੱਢ ਕੇ 75,000 ਚ ਪਹੁੰਚ ਜੇ, ਗੱਡੀ ਕੋ ਆਪਦੇ ਲਈ 72,000 ਦੀ ਝੋਟੀ ਆਪਾਂ ਦੇਣੀ ਆ।
ਹਾਂਜੀ, 75 ਚ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਚਲੋ ਜੀ, ਖੋਲੋ ਜੀ। ਲਓ ਜੀ ਦੋਸਤੋ, ਪਹਿਲਾ ਸੂਆ ਬਿਲਕੁਲ ਰਿੰਗ ਸਿੰਘ ਤੇ ਅਜੇ ਦੰਦ ਵੇਖੇ ਨਹੀਂ, ਹੋ ਸਕਦਾ ਦੰਦਾਂ 'ਚ ਹੋਵੇ।
ਨਹੀਂ ਵੇਖੀ ਆ ਜੀ, ਛਿੱਗੀ ਆਈ ਛਿੱਗੀ।
ਅੱਛਾ ਵੇਖੀ ਹੈ, ਛਿੱਗੀ ਹੈ ਜੀ ਮੂੰਹ।
ਹਾਂਜੀ, ਕੋਈ ਵੇਖ ਕੇ ਖੜੇ, ਆਪਾਂ ਨੂੰ ਨਹੀਂ ਇਸ ਗੱਲ ਨੂੰ, ਕੋਈ ਵੇਖ ਕੇ ਖੜੇ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਲਿਓ।
ਅੱਡਾ
ਤੇ ਇਹਦੀ ਹੈਗੀ ਕਿੰਨੇ ਚ? 76,000 ਚ, 75,000 ਚ ਪਹੁੰਚ ਹੈ ਨਾ ਜੀ,
ਨਹੀਂ ਜੀ, 75 ਚ, 75 ਚ ਪਹੁੰਚ, ਗੱਡੀ ਕੋ ਆਪਦੀ ਲਿਆਉਂਦਾ, 72,000 ਦੀ ਝੋਟੀ ਦੇਣੀ, ਪਲੂਣ ਕੱਟੀ ਜੇ ਪਹਿਲਾ ਸੂਆ।
ਤੇ 72,000 ਰੁਪਏ ਹੈ ਨਾ। ਲਓ ਜੀ ਦੋਸਤੋ, ਕਰਿਓ ਚੈੱਕ। ਆਹ ਵੇਖੋ ਜੀ, ਵਿਖਾਵਾ 9-10 ਕਿਲੋ ਵਾਲਾ ਵੀ ਹੈ।
ਹਾਂਜੀ, ਮੈਂ ਨਾ ਇੱਕ ਤੇ ਆ ਦਿੰਦਾ ਨਾ ਸਿੰਘ ਚ ਵੀ ਰੁਪਈਆ ਲੰਘਦਾ, ਇਹਦੇ ਰੁਪਈਆ ਵੀ ਨਹੀਂ ਲੰਘਣਾ।
ਹਾਂਜੀ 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 ਹਾਂਜੀ, ਆਹ ਵੇਖੋ ਜੀ, ਬਿਲਕੁਲ ਰਿੰਗ ਸਿੰਘ ਨਿਗਾਹ ਜਿਹਾ ਬਿਲਕੁਲ।
ਤੇ ਦੇਖੋ। ਹਾਂਜੀ ਹਾਂਜੀ, ਵੇਖੋ ਬਾਕੀ ਉਦਾਂ ਵੀ ਆ ਵੇਖੋ।
ਆਹ ਲਓ ਜੀ, ਕਰਿਓ ਚੈੱਕ, ਸੀਲਸ ਲੱਗ ਗਿਆ ਜੀ।
ਹਾਂਜੀ ਵੇਖੋ।
ਮੂੰਹ ਮਾਂ ਫੜਾਉਣ ਦੇ ਵਿੱਚ ਕਿਸੇ ਨੇ ਮਸਾਲਾ ਮਸੂਲਾ ਦੇਣਾ ਹੋਵੇ ਕਈ ਵਾਰ ਤੇ ਚਲੋ ਵਧੀਆ ਹੋ ਜਾਏਗਾ ਜੀ।
ਹਾਂ,
ਲਓ ਜੀ।
ਬਾਕੀ ਕਈ ਪਹਿਲਣਾ ਕਰਦੀਆਂ ਨਾ, ਬੱਚੇ ਤੋਂ ਬਿਨਾਂ ਜਾਂਦੀ ਨਹੀਂ ਕਿਤੇ, ਬਹੁਤਾ ਜ਼ਿਆਦਾ ਤੇ ਉਹ ਕਰਦੀ ਬੱਚੇ ਤੋਂ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਇਹ ਹੈਗਾ ਜੀ 5 ਨੰਬਰ ਪੀਸ ਆ ਗਿਆ। ਇਹਦੇ ਮਗਰ ਬੱਚਾ ਹੈਗਾ ਜੀ ਕੱਟਾ, ਦੋਵੇਂ ਟਾਈਮ ਬੱਚੇ ਤੇ ਮਿਲਦੀ ਹੈ। 8 ਲੀਟਰ ਦੁੱਧ ਦਾ ਸੌਦਾ ਹੋਊਗਾ ਜੀ 75,000 ਰੁਪਏ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੋਂ ਅੱਗੇ ਵਰਿਆਮ ਸਿੰਘ ਜੀ ਆ ਗਿਆ 6 ਨੰਬਰ।
ਗਾੜੀ ਭਾਜੀ ਆ ਮੈਂ ਸੂਈ ਹੀ ਥੋੜੇ ਚਿਰ ਦੀ, ਇਹਦਾ ਬੱਚਾ ਮਰ ਗਿਆ ਜੀ।
ਅੱਛਾ ਜੀ,
ਬੱਚਾ ਮਰ ਗਿਆ ਤੇ ਗਾੜੀ ਰੱਖਿਆ ਮਿਲ ਪਈ ਆ।
ਅੱਛਾ ਜੀ।
ਆਪਾਂ ਭੈਣ ਭਰਾ ਨੂੰ ਝਾਤੀ ਮਰਾ ਦੇਣੇ ਜੇ ਕੋਈ ਖੜਦਾ, ਆਪਾਂ ਤਾਂ ਵੀਡੀਓ ਬਣਾਉਂਦਾ ਵੀ ਪ੍ਰੂਫ ਰਹਿੰਦਾ ਅਗਲੇ ਦਾ।
ਹਾਂਜੀ ਹਾਂਜੀ।
ਹਾਂਜੀ, ਮਗਰ ਤੇ ਮਰ ਗਈ ਤੇ ਆਪਾਂ ਚਲੋ ਬੂਛੀ ਬਣਾ ਦਾਂਗੇ, ਭੈਣ ਭਰਾ ਨੂੰ ਚੋਣਾ ਸੌਖਾ ਜੂ।
ਬੱਚਾ ਦੋਸਤੋ ਆ ਕੱਟੀ ਐਕਸਪਾਇਰ ਹੋ ਗਈ। ਚਲੋ ਹਾਂਜੀ ਹਾਂਜੀ, ਠੀਕ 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 ਹੈ ਜੀ।
ਉਦਾਂ ਤੇ ਝੋਟੀ ਭਾਜੀ ਵੱਧ ਵਿਕਣੀ ਹੁਣ ਤਾਂ।
ਹਾਂਜੀ, ਇਹ ਤੇ ਗੱਲ ਹੈ।
ਹਾਂਜੀ
ਤੇ ਹੁਣ ਵਰਿਆਮ ਮਤਲਬ ਚੁਆਈ ਇਹਦੀ ਬੱਚੇ ਤੇ ਕੀਤੀ ਕਿ ਜਾਂ ਬੱਚਾ ਪਹਿਲੋਂ ਮਰ ਗਿਆ?
ਭਾਜੀ ਬੱਚਾ ਗਾੜੀ ਰੱਖ ਕੇ ਕੀਤੀ ਆ, ਦੁੱਧ ਤੇ ਤਾਂ ਹੀ ਕੋਈ ਹੁਣ ਮੰਨ ਲਓ 8 ਕਿਲੋ ਆ, ਕੋਈ ਅਗਲੇ ਤੋਂ ਜਾ ਕੇ ਲੀਟਰ ਖੰਡ ਘੱਟ ਵੀ ਸਕਦੀ ਆ, ਕਿਉਂਕਿ ਬੱਚੇ ਦਾ ਡੰਗਰ ਕਰ ਜਾਂਦਾ ਜੀ।
ਅੱਛਾ, ਬੱਚਾ ਗੜੀ ਰੱਖ ਕੇ ਕੀਤੀ ਹੈ ਨਾ। ਅੱਛਾ ਜੀ। ਹਾਂ, ਘੱਟ ਵੀ ਸਕਦੀ ਕਈ ਨਾ ਬੱਚਾ ਹੇਰਵਾ ਕਰ ਜਾਂਦਾ ਬੱਚੇ ਦਾ।
ਬਾਕੀ ਇਹ ਆ ਵੀ ਮਿਲਚ ਨਹੀਂ ਕੋਈ ਗੱਲ, ਮਿਲ ਪਈ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਮਿਲ ਪਈ ਵੀ ਪਹਾੜੇ ਤੇ ਸੌਖੀ ਲੱਗ ਜਾਣਾ ਇਹਨੇ।
ਤੇ ਇਹ 7 ਕਿਲੋ ਦੁੱਧ ਨੂੰ ਤਿਆਰ, 8 ਕਿਲੋ ਹੈ ਨਾ ਜੀ।
8 ਆ ਜੀ। ਹਾਂਜੀ ਹਾਂਜੀ, 8 ਕਿਲੋ ਦੁੱਧ।
ਤੇ ਇਹਦੀ ਪਹੁੰਚ ਕਿੰਨੇ ਚ ਹੋਊਗੀ?
ਇਹਦੀ ਭਾਜੀ ਹੁਣ ਮੰਨ ਲਓ ਜੇ ਤੇ ਝੋਟੀ ਦਾ ਬੱਚਾ ਨਾ ਮਰਦਾ ਫਿਰ ਤੇ ਆਪਾਂ ਤਾਂ ਵੇਚਣੀ।
ਹਾਂਜੀ ਹਾਂਜੀ।
ਹੁਣ ਤੁਹਾਨੂੰ ਪਤਾ ਜਿਹੜੀ ਚੀਜ਼ ਦਾ ਵੱਟਾ ਤੇ ਲੱਗਣਾ ਹੈ ਕਿ ਨਹੀਂ ਗੱਲ?
ਹਾਂਜੀ ਹਾਂਜੀ, ਇਹ ਤੇ ਗੱਲ ਹੈ। ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ। ਇਹਦੀ ਨਾ ਆਪਾਂ ਉਦਾਂ ਦੇ ਬਾਹਰ ਲਈ ਵੀ ਬਾਹਰ ਆ, ਯਕੀਨ ਜਾਣਿਓ।
ਹਾਂਜੀ,
ਇਹ ਹੁਣ ਦੱਸਾਂ ਗੱਲ ਕੀ ਆ, ਘਾਟਾ ਨਫਾ, ਘਾਟਾ ਵੀ ਤੇ ਨਫਾ ਵੀ ਸਾਰਾ ਕੁਝ ਭਾਜੀ ਹੁੰਦਾ ਵਪਾਰ ਦੇ ਵਿੱਚ।
ਸਾਰਾ ਕੁਝ ਹੀ ਆਉਂਦਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ। ਇਹ ਤੇ
ਇਹਦੀ ਪੂਰੇ 60,000 ਦੇ ਵਿੱਚ ਪਹੁੰਚਦੀ ਗੱਡੀ ਕੋ ਆ ਵੇਲੇ 57,000 ਦੀ ਮਹੀਂ ਦੇਣੀ।
60,000 ਚ ਪਹੁੰਚ ਹੈ ਨਾ। ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਵਪਾਰੀ ਵੀਰਾਂ ਨੂੰ ਇਹੋ ਮਤਲਬ ਲਾਸ ਹੋ ਜਾਂਦਾ ਨਾ ਜਦੋਂ ਬੱਚਾ ਆਉਂਦਾ ਤੇ ਫਿਰ ਲਾਸ।
ਮੈਂ ਨਾ ਜੀ ਉਹ ਨਹੀਂ ਗੱਲ ਕੋਈ, ਚਲੋ ਉਹਦੇ ਇਦਾਂ ਹੀ ਆ, ਜਿਹਨੇ ਕੰਮ ਕਰਨਾ ਘਾਟਾ ਵੀ ਠੰਡ ਲੱਗ ਗਈ ਬੱਚੇ ਨੂੰ ਮਗਰਲੇ ਘਰ ਦੀ ਲੱਗੀ।
ਹਾਂ ਹਾਂ। ਹਾਂਜੀ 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 ਹਾਂਜੀ, ਇਹ ਤੇ ਗੱਲ ਹੈਗੀ ਜੀ।
ਹਾਂਜੀ ਹਾਂਜੀ ਹਾਂ।
ਹਾਂ, ਠੀਕ ਹੈ ਜੀ। ਚਲੋ ਅੱਛਾ ਜੀ।
ਬਾਕੀ ਹੈਗੀ ਕੱਟੀ, ਕੱਟੀ ਦੇ ਨਾਲ ਮਹੀਂ ਆਪਣੀ ਵੱਧ ਵਿਕ ਜਾਣੀ ਆ।
ਹਾਂਜੀ ਹਾਂਜੀ ਹਾਂਜੀ।
ਹਾਂ।
ਵੇਖੋ ਦੋਸਤੋ, ਮੈਂ ਵੀ ਇੱਕ ਗੱਲ ਇਹ ਕਹਿ ਦਿੰਦਾ ਵੀ ਵਪਾਰੀ ਵੀਰ ਨੂੰ ਚਲੋ ਕਹਿ ਦਿੰਦੇ ਆ ਲੋਕ, ਕਈ ਵੀਰ ਕਹਿ ਦਿੰਦੇ ਆ ਕਿ ਨਫਾ ਬੜਾ ਲੈਂਦੇ ਆ, ਪਰ ਆਹ ਜਿਹੜਾ ਘਾਟਾ ਪੈਂਦਾ ਇਹ ਵੀ ਵਪਾਰੀ ਨੂੰ ਝੱਲਣਾ ਪੈਂਦਾ।
ਮੈਂ ਨਾ ਭਾਜੀ ਵੱਡੀ ਝੋਟੀ ਸੀ ਕੋਠੇ ਵਰਗੀ, ਤੇ ਜੇ ਚਲੋ ਨਾਲ ਹੁਣ ਬੱਚਾ ਨਹੀਂ ਹੈਗਾ ਤੇ ਆਪਾਂ ਨਹੀਂ ਆਖਣਾ ਜੀ।
ਹਾਂ ਹਾਂ। ਸਿੰਗ ਦੋਸਤੋ ਵੇਖੋ, ਨਿੱਕਾ ਨਿੱਕਾ ਸਿੰਗ ਆ ਤੇ ਕੱਦ ਕਾਠ ਮੈਂ ਦਾ ਪੂਰਾ ਰਾਜੀ, ਪੂਰੀ ਜੰਮੀ ਪਲੀ।
ਹਾਂਜੀ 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 ਹਾਂਜੀ। ਦੂਜਾ ਸੂਆ ਜੀ,
ਦੂਜਾ ਸੂਆ ਸੂਈ ਆ ਤੇ ਦੁੱਧ 8 ਕਿਲੋ ਮੌਜੂਦਾ ਤਿਆਰ ਹੋਊਗਾ ਜੀ। ਲਓ ਜੀ।
ਤੁਹਾਨੂੰ ਪਤਾ ਇਹੋ ਝੋਟੀ ਜਾਣੀ ਸੀ ਕਿਤੇ ਦੀ ਕਿਤੇ।
ਹਾਂਜੀ, ਇਹ ਤੇ ਗੱਲ। ਚਲੋ ਅੱਛਾ ਜੀ।
ਆਪਾਂ ਹੁਣ ਜਿਹੜੀ ਚਲੋ ਇਹ ਆ ਵੀ ਚੋਣ ਵਾਲੇ ਨੂੰ ਨਹੀਂ ਮਾੜੀ, ਆਪਾਂ ਨੇ ਤਾਂ ਉਹ ਰੱਖੀਆਂ ਨਹੀਂ ਜਾਣੀਆਂ, ਆਪਾਂ ਦੇ ਦੇਣੀ।
ਹਾਂਜੀ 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 ਹਾਂਜੀ।
ਹਾਂਜੀ
ਲਓ ਜੀ, ਕਰਿਓ ਚੈੱਕ।
ਹਾਂਜੀ। ਆਪਾਂ ਮੁੱਲ ਘਟਾਤਾ ਜੀ ਉਸੇ ਹਿਸਾਬ ਨਾਲ।
ਇਹ ਕਿੰਨੇ ਚ ਪ੍ਰੇਮ ਪਹੁੰਚ ਗਈ ਜੀ?
ਇਹਦੀ 60 ਚ ਪਹੁੰਚ ਜੀ ਗੱਡੀ ਆਪਦੇ 57,000 ਦੀ ਝੋਟੀ ਦੇਣੀ।
60,000 ਚ ਪਹੁੰਚ ਜਾਊਗੀ ਗੱਡੀ ਵੀਰ ਆਪਣੇ ਲਈ, ਫਿਰ 57,000 ਰੁਪਏ।
ਹਾਂਜੀ ਹਾਂਜੀ।
ਮੁੱਲ ਵੀ ਦੋਸਤੋ ਚਲੋ ਬਾਈ ਨੇ ਘਟਾਤਾ ਵਾ।
ਉਹ ਚਲੋ ਜੀ, ਉਹ ਫਿਰ ਗੱਲ ਇਹ ਆ ਵੀ ਆਪਾਂ ਵੀ ਭੈਣ ਭਰਾਵਾਂ ਤੋਂ ਲਿਆਉਣੇ ਆ, ਜੀਤੋਂ ਘਰ ਵਾਲੇ ਤੋਂ, ਪਰ ਤੁਹਾਨੂੰ ਪਤਾ ਅਗਲਾ ਪੱਟਾਂ ਤੇ ਲੱਗਣੇ।
ਹਾਂਜੀ, ਘਾਟਾ ਵਾਧਾ ਚਲੋ ਸਾਰਾ ਝੱਲਣਾ ਪੈਂਦਾ ਹੈ ਨਾ ਜੀ। ਹਾਂ, ਇਹਦੋਂ ਅੱਗੇ ਆ ਗਿਆ ਵਰਿਆਮ 7 ਨੰਬਰ,
ਹਾਂਜੀ।
ਇਹਦੇ ਬਾਰੇ ਦੱਸੋ ਜੀ।
ਖਲੋ ਜੀ ਇੱਕ ਮਿੰਟ।
ਹਾਂਜੀ
ਇਹ ਵੀ ਭਾਜੀ ਮਾਲ ਸਾਰਾ ਹੀ ਅੱਜ ਹਿਸਾਬ ਨਾਲ ਚੋ ਕੇ ਲਿਆਂਦਾ।
ਹਾਂਜੀ ਹਾਂਜੀ।
ਤੇ ਆਹ ਜਿਹੜੀ ਮੈਂ ਨਾ ਆਪਾਂ ਦੱਸ ਦਈਏ ਵੀ ਇਹ ਮੈਂ ਕੱਲ ਦੀ ਲਈ ਤੇ ਲਿਆਂਦੀ ਆ ਤੇ ਬੱਚਾ ਮਰ ਗਿਆ ਉਹਨੇ।
ਹਾਂਜੀ। ਅੱਛਾ ਜੀ। ਹਾਂ।
ਹੁਣ ਪੈਸੇ ਦਿੱਤੇ, ਜੇ ਕੋਈ ਘਰ ਵਾਲਾ ਹੁੰਦਾ ਤੇ ਉਹਨੇ ਆਪਣੇ ਰੌਲਾ ਪਾਉਣਾ, ਪਰ ਹੁਣ ਆਪਾਂ ਪੈਸੇ ਦਿੱਤੇ, ਜ਼ਬਾਨ ਕੀਤੀ ਹੈ ਜੀ, ਹੈ ਕਿ ਨਹੀਂ ਗੱਲ?
ਹਾਂਜੀ, ਇਹ ਤੇ ਗੱਲ ਹੈ। ਹਾਂਜੀ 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 ਹਾਂਜੀ, ਇਹ ਤੇ ਗੱਲ ਹੈਗੀ ਹੈ।
ਭਾਵੇਂ ਉਹਨਾਂ ਦੇ ਘਰੇ ਢਿੱਲਾ ਹੋ ਕੇ ਮਰਿਆ ਹੋਵੇ ਜਿੱਦਾਂ ਮਰਜ਼ੀ, ਪਰ ਗੱਲ ਇਹ ਜਿਵੇਂ ਜ਼ਬਾਨ ਕਰ ਲਈ ਆਪਾਂ, ਹੈ ਕਿ ਨਹੀਂ ਗੱਲ?
ਚਲੋ ਅੱਛਾ। ਹਾਂਜੀ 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 ਹਾਂਜੀ, ਇਹ ਤੇ ਗੱਲ।
ਹਾਂ।
ਹਾਂਜੀ, ਆਓ ਜੀ 7 ਨੰਬਰ ਤੇ।
ਇਹ ਭਾਜੀ ਨੀਲੀ ਰਾਵੀ ਚ ਆਉਂਦੀ ਜੇ, ਸੂਆ ਦੂਜਾ ਉਹਨਾਂ ਆਖਿਆ ਤੀਜਾ ਲਾ ਲਏ, ਆਪਣੇ ਨਾਲ ਦਸਵਾਂ ਲਾ ਲਏ।
ਹਾਂਜੀ। ਠੀਕ ਹੈ ਜੀ।
ਇਹਦੇ ਥੱਲੇ ਦੁੱਧ ਮਹੀਂ ਥੱਲੇ 8 ਕਿਲੋ ਜੇ।
ਹਾਂਜੀ
ਇਹਦੀ ਵੀ ਬੂਛੀ ਜੇ, ਬੱਚਾ ਨਹੀਂ ਹੈਗਾ ਤੇ ਮਿਲਦੀ ਭਾੜੇ ਤੇ ਜੇ, ਬੂਛੀ ਤੇ ਦੁੱਧ 8 ਕਿਲੋ ਜੀ।
ਹਾਂਜੀ। ਠੀਕ ਆ, ਦੁੱਧ 8 ਕਿਲੋ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਚ ਪਹੁੰਚਦੀ ਹੋਊਗੀ?
ਰੇਟ ਬਾਕੀ ਭਾਜੀ ਇਹਦਾ ਜੈਨੂਅਲ ਆ, ਬੱਚੇ ਤੋਂ ਬਿਨਾਂ ਤੁਹਾਨੂੰ ਪਤਾ ਵੱਟਾ ਤੇ ਨਾ ਲੱਗਣੀ ਹੈ।
ਹਾਂਜੀ ਹਾਂਜੀ ਹਾਂਜੀ।
ਇਹਦੀ ਪੂਰੇ 58,000 ਚ ਪਹੁੰਚ ਜੀ, ਗੱਡੀ ਕੋ ਆਪਦੀ ਲਈ 55,000 ਦੀ ਦੇਣੀ ਹੈ।
ਅੱਛਾ ਜੀ। ਠੀਕ ਹੈ ਜੀ। ਲਿਓ ਜੀ, ਤੋਰੀਏ।
ਹਾਂਜੀ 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 ਹਾਂ। ਬਾਕੀ ਚੋਣ ਇੱਕ ਨੰਬਰ ਆ।
ਲਓ ਜੀ, ਦੁੱਧ ਦੋਸਤੋ 8 ਕਿਲੋ
ਹਾਂਜੀ ਹਾਂਜੀ।
ਤੇ ਰੇਟ ਹੈਗਾ ਜੇ 55,000 ਚ ਪਹੁੰਚ 100 ਕਿਲੋਮੀਟਰ ਤੱਕ ਦੀ।
ਨਹੀਂ ਜੀ, 58,000 ਤੇ ਪਹੁੰਚ, 58 ਚ ਜੀ, 58 ਚ ਪਹੁੰਚ, ਗੱਡੀ ਕੋ ਆਪਦੇ ਲਈ 55,000 ਦੀ ਮਹੀਂ ਦੇਣੀ ਆ।
57,000 ਚ, 58,000 ਚ ਨਹੀਂ, 58,000 ਚ 100 ਕਿਲੋਮੀਟਰ ਤੱਕ ਦੀ ਪਹੁੰਚ। ਠੀਕ ਹੈ ਜੀ।
ਹਾਂਜੀ ਹਾਂਜੀ।
ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆ ਗਿਆ ਫਿਰ 55,000 ਦੀ।
ਆਹ ਵੇਖੋ ਜੀ,
ਆ ਲਓ ਜੀ,
ਨੀਲੀ ਰਾਵੀ ਦੀਆਂ ਨਿਸ਼ਾਨੀਆਂ ਆਉਂਦੀਆਂ।
ਵੇਖੋ ਜੀ, ਨਿਸ਼ਾਨੀਆਂ ਪੂਰੀਆਂ ਕਵਰ ਕਰਦੀ ਨੀਲੀ ਰਾਵੀ ਵਾਲੀਆਂ।
ਹਾਂਜੀ ਹਾਂਜੀ
ਇਹ ਵੀ ਦੋਸਤੋ ਵੱਡੇ ਕੱਦ ਕਾਠ ਵਾਲੀ ਮੈਂਹ ਆ, ਪੂਰੀ ਰਾਜੀ ਵਜਨ ਵਜੂਦ ਵਾਲੀ।
ਉਹ ਕੋਈ ਇਹ ਨਾ ਆਖੇ ਵੀ ਪ੍ਰਤਾਪ ਸੋਹਣੇ ਘਰੇ ਅੱਡਾ ਬਦਲਤਾ ਵਾ, ਅੱਜ ਬਾਹਰ ਨੂੰ ਕੱਢ ਕੇ ਬਣਾਉਂਦਾ ਵੀਡੀਓ।
ਆਹੋ, ਅੰਦਰਲੇ ਬੰਨੇ ਉਹ ਥੋੜਾ ਕੰਮ ਕੁਮ ਕਰਨ ਦੇ ਨਾ।
ਹਾਂਜੀ ਹਾਂਜੀ, ਉਹ ਤਾਂ ਆਪਣੀ ਲੋਕੇਸ਼ਨ ਅੰਦਰ ਦੀ ਆਉਂਦੀ ਆ ਨਾ, ਭੈਣ ਭਰਾ ਵਹਿੰਦੇ ਜਿਹੜੇ ਵੀਡੀਓ ਆਪਾਂ ਉਸੇ ਆਪਦੇ ਫਾਰਮ ਤੋਂ ਹੀ ਬਣਾਉਂਦੇ ਆ, ਡੰਗਰ ਬਾਹਰ ਨੂੰ ਕੱਢਦੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ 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 ਹੈ ਜੀ।
ਹਾਂਜੀ ਹਾਂਜੀ ਹਾਂਜੀ,
ਆ ਲਓ ਜੀ, ਕਰਿਓ ਚੈੱਕ। ਬਾਕੀ ਕੋਈ ਨਹੀਂ, ਨਕਸ਼ਾ ਵਿੱਚ ਦਿਖਦਾ ਹੀ ਹੈ ਸਾਹਮਣੇ, ਜਦੋਂ ਆਪਾਂ ਅੰਦਰ ਨੂੰ ਖੜਦੇ ਨੇ ਪਸ਼ੂ ਮੁੜ ਕੇ ਉਦੋਂ ਸਾਹਮਣੇ ਨਕਸ਼ਾ ਦਿਖ ਪੈਂਦਾ।
ਨਹੀਂ ਕੋਈ ਗੱਲ ਨਹੀਂ।
ਹਾਂਜੀ ਹਾਂਜੀ। ਲਓ ਜੀ, ਇਹ ਤੋਂ ਅੱਗੇ ਦੋਸਤੋ ਆ ਗਿਆ ਜੀ 8 ਨੰਬਰ।
ਹਾਂਜੀ
ਕਿਸੇ ਵੀ ਵੀਰ ਭੈਣ ਭਰਾ ਨੇ ਸੌਦਾ ਕਰਨਾ, ਨੰਬਰ ਵਾਈਜ਼ ਡਿਟੇਲ ਮੈਂ ਸਾਰੀ ਦੱਸੀ।
ਭਾਜੀ, ਇਹਦੀ ਜਿਹੜੀ ਕੱਟੀ ਆ ਨਾ ਮੈਂ ਇਹਦੀ, ਇਹ ਤੇ ਮਾੜਾ ਬੰਦਾ ਅਮਲ ਵੀ ਉਹ ਆਂਦੇ ਵੀ ਦੁੱਧ ਜਿੰਨਾ ਚੁੰਘ ਲਿਆ ਚੁੰਘ ਲਿਆ, ਬਾਕੀ ਉਹ ਆਂਦੇ ਅਸੀਂ ਵਾਧਾ ਹੀ ਚੋਣਾ।
ਹਾਂਜੀ ਹਾਂਜੀ। ਅੱਛਾ ਜੀ, ਰਜਾ ਆ ਗਿਆ ਕੱਟੀ ਨੂੰ, ਹਨਾ ਜੀ।
ਹਾਂਜੀ ਹਾਂ ਭਾਈ, 1.5-2 ਮਹੀਨਿਆਂ ਦੀ ਸੂਈ ਜੇ ਮੈਂ ਸਾਰੀ, ਤੇ ਕੱਟੀ ਭਾਜੀ ਬਹੁਤ ਜ਼ਿਆਦਾ ਨਸਲ ਦੀ, ਨਸਲ ਵੀ ਬਾਕੀ ਨਸਲ ਕੱਲੀ ਨਾਲ ਨਹੀਂ ਹੁੰਦਾ ਕੁਛ, ਮੰਨ ਲਓ ਸਾਹਮਣੇ ਮੁੱਲ ਹੁੰਦਾ ਸਾਰਾ।
ਆਹ ਕੱਟੀ ਬੱਧੀ ਜੀ। ਲਓ ਜੀ, ਆਹ ਵੇਖੋ ਜੀ। ਠੀਕ ਹੈ ਜੀ, ਠੀਕ ਹੈ ਜੀ।
ਤੇ ਰੇਸ਼ਮ ਵਰਗੇ ਦੇ ਵਾਲ ਆ ਵੇਖੋ।
ਕਈ ਲੋਕ ਕਹਿੰਦੇ ਨੇ ਦੋਜੀਆਂ ਦੇ ਕੱਟੇ ਵਰਗੀ ਹੈ।
ਮੈਂ ਨਾ ਜੀ ਤੁਹਾਨੂੰ ਦੱਸਾਂ ਵੀ ਮੇਰੇ ਨਾਲ ਕੋਈ ਸ਼ਰਤ ਲਾ ਲੇ, ਜੇ ਕੋਈ ਬੰਦਾ ਇਹਨੂੰ ਫੜ ਕੇ ਬੰਨ ਦੂਗਾ ਤੇ ਮੈਂ ਉਦਾਂ ਦੇ ਦੂੰ।
ਆਹ ਵੇਖੋ, ਹਾਂ, ਠੀਕ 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 ਹੈ।
ਹਾਂਜੀ ਹਾਂਜੀ
ਲਓ ਜੀ, ਵੇਖੋ ਜੀ, ਝੋਲੀ ਝਾਲੀ ਕਰਮਾਂ ਵਾਲੀ ਸੋਹਣੀ ਬਣਾਈ ਜਾਂਦੀ ਹੈ।
ਹਾਂਜੀ ਹਾਂਜੀ, ਨਹੀਂ ਪਾਲੀ ਆ, ਚਲੋ ਗਾਂ ਜੇ ਕੋਈ ਬੰਦਾ ਸ਼ੌਂਕੀਆ ਲੈ ਜਾਊਗਾ ਤੇ ਕੱਟੀ ਤੇ ਮੈਂ ਬੰਨੀ ਆ।
ਹਾਂਜੀ ਹਾਂ ਹਾਂ, ਮੈਂ ਬਣ ਲਈ।
ਹਾਂਜੀ ਹਾਂਜੀ ਹਾਂਜੀ, ਦੁੱਧ ਮਹੀਂ ਥੱਲੇ ਥੱਲੇ ਵੀ 8 ਕਿਲੋ ਜੀ।
ਠੀਕ ਹੈ ਜੀ, ਆਓ ਜੀ। ਅੱਛਾ ਜੀ, ਲਓ ਜੀ, ਕਰਿਓ ਚੈੱਕ।
ਹਾਂਜੀ ਹਾਂਜੀ ਹਾਂਜੀ
8 ਕਿਲੋ ਦੁੱਧ ਤੇ ਕਿੰਨਾ ਟਾਈਮ ਹੋ ਗਿਆ ਦੱਸਿਆ ਸੂਈ ਨੂੰ?
ਹਾਂਜੀ, ਸੂਈ ਨੂੰ ਭਾਜੀ ਕੋਈ 1.5 ਕੁ ਮਹੀਨਾ ਆਇਆ, ਦੋ ਵਾਲੇ ਕੱਟੀ ਸਾਹਮਣੇ ਭੈਣ ਭਰਾਵਾਂ ਦੇ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ 8 ਕਿਲੋ ਦੁੱਧ, ਇਹਦੀ ਪਹੁੰਚ ਵਰਿਆਮ ਕਿੰਨੇ ਚ ਹੋਊਗੀ?
ਤੇ ਬਾਕੀ ਸੂਆ ਇਹਦਾ ਉਹਨਾਂ ਦੇ ਕਹਿਣ ਮੁਤਾਬਕ ਦੂਜਾ ਜੀ, ਬਾਕੀ ਭੈਣ ਭਰਾ ਆਪਦੀ ਕੋਈ ਸਮਝ ਵੇਖ ਲੈ, ਆਪੀ ਸਮਝ ਵੇਖੇ ਕੋਈ।
ਹਾਂਜੀ, ਠੀਕ ਹੈ ਜੀ। ਆ ਲਓ ਜੀ, ਕਰਿਓ ਚੈੱਕ।
ਹਾਂਜੀ
ਹਾਂਜੀ ਹਾਂਜੀ, ਆਪਾਂ ਚਲੋ ਬਹਿਸ ਕਿੰਨਾ ਕਿਉਂ ਕਰਨੀ ਆ, ਸਮਝ।
ਹਾਂਜੀ ਹਾਂਜੀ
ਤੇ ਦੱਸੋ ਜੀ ਇਹਦੀ ਪਹੁੰਚ।
ਭਾਜੀ ਜਾਇਜ਼ ਹੀ ਆਈ ਆ, ਜਾਇਜ਼ ਹੀ ਦੇਣੀ ਆਪਾਂ।
ਹਾਂਜੀ
ਉਦਾਂ ਦੇ ਜੇ ਹਿਸਾਬ ਲਾਈਏ ਤੇ ਦੂਜਾ ਮਾਰਾ ਕੱਟੀ ਨਸਲ ਨੁਸਲ ਦੀ ਆ, ਤੇ ਭਾਜੀ ਮੁੱਲ ਕਰਦੇ ਇਸ ਚੀਜ਼ ਛੋਟੀ ਤੋਂ ਵੱਡੀ ਬਾਨੇ ਦੀ 8-10 ਹਜ਼ਾਰ ਰੁਪਏ ਦੀ ਕੱਟੀ ਦੇ ਮੰਗੀ ਜਾਂਦੀ ਜ਼ਿਆਦਾ।
ਹਾਂਜੀ, ਬਣ ਜਾਂਦਾ, ਬਣ ਜਾਂਦਾ।
ਬਾਕੀ ਪਲੀ ਪਲੋਸੀ ਇਹ ਨਹੀਂ ਵੀ ਧੱਕਾ ਮਾਰਨ ਦੀ, ਤੁਹਾਨੂੰ ਸਾਹਿਬ ਖੋਲ ਕੇ ਜੇ ਕੋਈ ਬੰਧੂ ਨਾ ਉਹਨੂੰ ਕੱਟੀ ਫੜਿਆ ਪਤਾ ਲੱਗ ਜਾਣਾ ਵੀ ਕੱਟੀ ਜ਼ੋਰ ਤੇ ਆ ਕਿ ਨਹੀਂ ਜ਼ੋਰ ਤੇ।
ਹਾਂ ਹਾਂ, ਨਹੀਂ ਇਹ ਤਾਂ ਗੱਲ ਹੈ। ਹਾਂ ਹਾਂ, ਦੁੱਧ ਪੀਤਾ।
ਜ਼ੋਰ ਉਹ 'ਚ ਹੀ ਹੋਣਾ ਵਾ ਜਿਹਨੇ ਘਿਓ ਖਾਧਾ ਆ, ਤੇ ਇਹ ਚ ਜ਼ੋਰ ਤਾਂ ਇਹਨੇ ਦੁੱਧ ਪੀਤਾ।
ਹਾਂਜੀ ਹਾਂਜੀ ਹਾਂਜੀ, ਦੱਸੋ ਜੀ ਫਿਰ ਮੁੱਲ ਜੀ ਅੱਜ ਕਰੋ ਜੀ ਜ਼ਰੂਰ।
ਹਾਂਜੀ ਹਾਂਜੀ, ਤੇ ਇਹਦੀ ਕਰ ਦਈਏ 75 ਚ ਪਹੁੰਚ, ਪੂਰੇ 73 ਚ ਪਹੁੰਚ ਸਾਰੇ ਵਾਢੇ ਵੱਢ ਕੇ।
ਠੀਕ ਹੈ ਜੀ,
ਗੱਡੀ ਕੋ ਆਪਦੇ 70,000 ਦੀ ਮਹੀਂ ਦੇਣੀ ਜੇ ਜੈਸ ਨੂੰ।
ਠੀਕ ਹੈ ਜੀ। ਲਿਆਓ ਜੀ, ਤੋਰੋ ਜੀ।
ਹਾਂਜੀ ਹਾਂਜੀ,
ਦੁੱਧ ਦੋਸਤੋ 8 ਕਿਲੋ, ਬੱਚਾ ਮਗਰ ਰਾਜੀ ਬਾਜੀ, ਕੱਟੀ ਚੰਗੀ ਸੋਹਣੀ।
ਹਜੇ ਭਾਜੀ ਇਹ ਮੈਂ 9 ਵਜੇ ਚੋ ਕੇ ਸਵੇਰੇ ਲਿਆਂਦੀ ਆ, ਤੇ ਨਹੀਂ ਥੱਲਿਓਂ ਤੇ ਮੈਂ ਬਲੈਡਰ ਬੰਨ ਦਿੰਦੀ ਆ।
ਠੀਕ ਹੈ ਜੀ। ਤੇ 73,000 ਰੁਪਏ ਚ ਪਹੁੰਚ ਹੋਊਗੀ।
73 ਚ ਪਹੁੰਚ ਗੱਡੀ ਕੋ ਆਪਦੀ ਲਿਆਓ, 70,000 ਦੀ ਮਹੀਂ ਦੇਣੀ ਆ।
73 ਚ ਪਹੁੰਚ ਤੇ ਜੇ ਹਾਂ 70,000 ਚ ਮਿਲੂਗੀ ਜੇ ਵੀਰ ਗੱਡੀ ਆਪਣੀ ਲੈ ਆ।
ਹਾਂਜੀ, ਮਗਰ ਕੱਟੀ ਜੀ,
ਲਓ ਜੀ, ਦੋ ਮੱਝਾਂ ਮਿਲਣੀਆਂ, ਨਾਲ ਦੁੱਧ ਮਿਲਣਾ 8।
ਕੱਟੀ ਭਲੀ ਪਲੋਸੀ ਕੱਟੀ।
ਆ ਲਓ ਜੀ, ਕਰੋ ਚੈੱਕ ਜੀ। ਲਓ ਜੀ, ਇਹ ਦੋਸਤੋ ਇਸ ਵੀਡੀਓ ਦਾ 8 ਨੰਬਰ ਲਾਸਟ ਵਾਲਾ ਪੀਸ।
ਆਰਡਰ ਕੁਆਲਿਟੀ ਹੈ, ਆਰਡਰ ਕੁਆਲਿਟੀ ਕਰਮਾਈ ਨੇ ਬਹੁਤ ਸੋਹਣੀ ਵੇਖੋ ਜੀ, ਵਿਖਾਉਂਦੀ ਆ ਸੱਜਰ ਮੱਝਾਂ ਵਰਗਾ ਆਰਡਰ।
ਮਾਲ ਮਿਲਦਾ ਘੱਟ ਆ ਜੀ। ਮੈਂ ਜੀ ਇੱਕ ਮਾਲ ਘੱਟ ਮਿਲਦਾ, ਇੱਕ ਭਾਅ ਨਹੀਂ ਸਹੀ ਮਿਲਦਾ।
ਹਾਂਜੀ ਹਾਂਜੀ,
ਜੀ ਤੇ ਸਾਡਾ ਕਰਦਾ 15 ਵਧੀਆਂ ਹੁਣ, ਤਾਂ ਫਿਰ ਵੀ ਜਿੰਨੇ ਜੋਗੇ ਮਾੜੇ ਚੰਗੇ ਭੈਣ ਭਰਾਵਾਂ ਦੀ ਸੇਵਾ 'ਚ ਹਾਜ਼ਰ ਆ, ਕੋਈ ਗੱਲ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ
8 ਨਗ ਤੁਹਾਨੂੰ ਦਿਖਾਤੇ ਆ, ਬੱਚਿਆਂ ਵਾਲੀਆਂ ਵੀ, ਤੋਕੜ ਗੱਭਣ ਵੀ ਤੇ ਬੱਚਿਆਂ ਤੋਂ ਬਿਨਾਂ ਵੀ। ਪ੍ਰੋਪਰ ਡਿਟੇਲ ਸਾਰੀ ਬਾਈ ਨੇ ਕੱਲੇ ਕੱਲੇ ਨਗ ਦੀ ਤੁਹਾਨੂੰ ਦੱਸਤੀ ਆ, ਤੋੜ ਕੇ ਦਿਖਾਤੇ ਆ। ਤਸੱਲੀ ਕਰਨੀ ਇੱਕ ਟਾਈਮ ਦੋ ਟਾਈਮ ਚੋ ਕੇ ਪਸ਼ੂ ਨੂੰ ਤੁਹਾਡਾ ਫਰਜ਼ ਹੈ, ਜ਼ਰੂਰ ਕਰਿਆ ਕਰੋ। ਐਡਰੈਸ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਉਹਨਾਂ ਦਾ ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਇੱਕ ਵਾਰੀ ਸ਼ਾਹ ਜੀ ਫੇਰ ਬੋਲੋ।
ਭਾਜੀ ਫੋਨ ਨੰਬਰ 2 ਜੇ 6284441127, 7089901127, ਦੋਵੇਂ ਨੰਬਰ ਸਕਰੀਨ ਤੇ ਵੀ ਚਲਾ ਦੇਣੇ ਆਪਾਂ।
ਹਾਂਜੀ, ਠੀਕ, ਓਕੇ ਜੀ,
ਪਹਿਲੀ ਗੱਲ ਤੇ ਫੋਨ ਚੁੱਕੀ ਦਾ ਪਹਿਲੀ ਰਿੰਗ ਤੇ ਨਾ ਚੁੱਕਿਆ ਜਾਵੇ, WhatsApp ਦੋਵਾਂ ਤੇ ਅਵੇਲੇਬਲ ਆ। ਅਗਲਾ ਮੈਸੇਜ ਕਰੇ, ਵੀਡੀਓ ਡਿਟੇਲ ਸਾਰੀ ਆ ਜਾਊਗੀ।
ਠੀਕ ਹੈ ਜੀ, ਠੀਕ ਹੈ ਜੀ,
ਦੂਜੀ ਬੇਨਤੀ ਇਹ ਜੇ ਵੀ ਵੀਡੀਓ ਸਾਰੀ ਪਰਿਵਾਰ ਦੇ ਵਿੱਚ ਬਹਿ ਕੇ ਨੰਬਰ ਵਾਈਜ਼ ਦੱਸ ਦਿੰਗਾ, ਜਾਂ ਫਿਰ ਵੀ ਕਿਸੇ ਨੂੰ ਭੁਲੇਖਾ ਲੱਗਦਾ ਸਕਰੀਨਸ਼ਾਟ ਲੈ ਕੇ ਫੋਟੋ ਵਾਪਸ ਪਾ ਲੇ, ਕਲੀਅਰ ਕਰ ਲੇ, ਤੁਰਨ ਲੱਗਾ ਸੌਦਾ ਕਰਨ ਲੱਗਾ ਭੁਲੇਖਾ ਨਾ ਲੱਗੇ ਕਿਸੇ ਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ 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 ਹੈ, ਠੀਕ ਹੈ ਜੀ,
ਹਾਂਜੀ ਹਾਂਜੀ। ਤੇ ਬਾਕੀ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਘਰੇ ਆਓ ਤੇ ਅੱਜ ਤਸੱਲੀ ਕਰਕੇ ਕਰੋ। ਤੇ ਨਾਂ ਜੇ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਓਕੇ ਜੀ, ਧੰਨਵਾਦ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਫੋਨ ਨੰਬਰ ਆਪਾਂ ਤੁਹਾਨੂੰ ਦੱਸਤਾ ਜੀ, ਤੇ ਘਰੇ ਆਓ ਤੇ ਤਸੱਲੀ ਕਰਕੇ ਕਰੋ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।